ਜਿਹੜੇ ਲੋਕ ਚਿੱਟਾ, ਸ਼ਰਾਬ, ਗੋਲੀਆਂ, ਟੀਕੇ, ਸੀਸੀਆਂ ਪੀਂਦੇ ਨੇ, ਉਹਨਾਂ ਵਾਸਤੇ ਇਹ ਗੱਲ ਮੈਂ ਕਹਿਣਾ ਵੀ ਇਹ ਲੋਕ ਇਹਨਾਂ ਚੀਜ਼ਾਂ ਨੂੰ ਛੱਡ ਕੇ ਜੇ ਨਹੀਂ ਸਰਦਾ ਤਾਂ ਦੋ ਚਮਚੇ ਡੋਡਿਆਂ ਦੇ ਖਾ ਲਿਆ ਕਰਨ, ਕੀ ਮਾੜੇ ਆ?
ਨਹੀਂ, ਨਸ਼ਾ ਪ੍ਰਮੋਟ
ਉਹ ਗੱਲ ਨਹੀਂ ਤੁਸੀਂ ਫੋਲੋ ਨਹੀਂ ਤੁਸੀਂ ਕਰ ਰਹੇ, ਮੇਰੀ ਗੱਲ ਨੂੰ ਸਮਝ ਨਹੀਂ ਰਹੇ। ਤੁਹਾਡੇ ਲਈ ਨਸ਼ਾ ਮਾੜਾ ਹੈ, ਬਾਈ ਲਈ ਨਸ਼ਾ ਮਾੜਾ ਹੈ, ਵੀਰੇ ਲਈ ਨਸ਼ਾ ਮਾੜਾ। ਜਿਹੜਾ ਬੰਦਾ ਸ਼ਰਾਬ ਨਾਲ ਰੱਜ ਕੇ ਡੇਲੀ ਪੀਂਦਾ, ਲੀਵਰ ਫੇਲ ਹੋਣ ਵਾਲਾ ਹੋਇਆ ਪਿਆ। ਜਿਹੜਾ ਬੰਦਾ ਚਿੱਟਾ ਪੀਂਦਾ, ਉਹਦੇ ਲਈ ਕਹਿ ਰਹੇ ਹਾਂ ਵੀ ਡੋਡੇ ਚੰਗੇ ਆ। ਨਸ਼ਾ ਪ੍ਰਮੋਟ ਹੋਰ ਗੱਲ ਹੁੰਦੀ ਹੈ। ਇਹ ਗੱਲ ਮੈਂ ਸਮਝਦਾ ਤੁਹਾਡੀ ਗੱਲ, ਮੈਂ ਕਹਿਣਾ ਵੀ ਚਲੋ ਆਪਾਂ ਨੌਜਵਾਨੀ ਨੂੰ ਉਹ ਕਰਨਾ, ਨੌਜਵਾਨੀ ਦਾ ਤਾਂ ਨਾਸ ਵੱਜਿਆ ਪਿਆ।
ਪਰ ਸਰਕਾਰ ਗੋਲੀ ਦਿੰਦੀ ਤਾਂ ਹੈ ਉਹ ਜੀਭ ਦੇ ਨੀਚੇ ਰੱਖਣ ਵਾਲੀ, ਸਰਕਾਰ ਹੀ ਦਿੰਦੀ ਹੈ ਉਹ।
ਸਰਕਾਰ ਹੀ ਦਿੰਦੀ ਆ।
ਵੀ ਨਸ਼ਾ ਛੁੱਟ ਜਾਏਗਾ ਉਹਦੇ ਨਾਲ।
ਨਸ਼ਾ ਛਡਾਉਣ ਵਾਲੀ ਗੋਲੀ ਹੈ ਕਿ ਨਸ਼ਾ ਲਾਉਣ ਵਾਲੀ ਆ?
ਛੁੱਟਦਾ ਉਹਦੇ ਸਾਰੇ ਨਸ਼ੇ ਛੁੱਟ ਜਾਂਦੇ ਆ।
ਉਹ ਬੱਲੇ ਜੀ ਗੈਬੀ ਜੀ, ਤੁਸੀਂ ਕਿੱਥੇ ਫਿਰਦੇ ਹੋ? ਚਿੱਟੇ ਦੀ ਸਕੀ ਭੈਣ ਆ ਗੋਲੀ।
ਜਿਹੜੀ ਉਹ ਦਿੰਦੇ।